ਇੱਕ suitcase ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ। ਫਰੈਸ਼ ਲੱਗਦੀ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਕੋਈ ਸਮੈਲ ਨਹੀਂ ਆਉਂਦੀ, ਕੋਈ ਹੋਰ ਨਹੀਂ, ਜ਼ਿਆਦਾ ਪੁਰਾਣੀ ਬੋਡੀ ਨਹੀਂ ਹੈ।
ਦੇਖਣ ਤੇ?
ਅਪਰੋਕਸੀਮੇਟਲੀ 20 ਸਾਲ।
ਹਾਂ, ਮੈਰਿਡ।
ਅੱਛਾ, ਬਰਨਿੰਗ ਹੈ, ਪਹਿਲਾਂ ਸਾੜਿਆ ਗਿਆ ਕੁੜੀ ਨੂੰ, ਕੀ ਲੱਗ ਰਿਹਾ ਬਾਈ ਜੀ ਹੁਣ ਤੱਕ ਵੇਖਣ 'ਚ ਕੀ ਲੱਗ ਰਿਹਾ?
ਜਿਵੇਂ ਮਾਰ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ ਹਜੇ ਤੱਕ।
ਸੜਕ ਦੇ ਉੱਪਰ ਇੱਕ ਪਿੰਡ ਦੇ ਕੋਲ ਇੱਕ ਲੜਕੀ ਦੀ ਲਾਸ਼ ਨੂੰ ਕਤਲ ਕਰਕੇ suitcase ਦੇ ਵਿੱਚ ਪਾ ਕੇ ਸੁੱਟ ਦਿੱਤਾ ਗਿਆ ਤੇ ਇਸ ਤੋਂ ਬਾਅਦ ਜਦੋਂ ਕੁੱਤਿਆਂ ਨੇ suitcase ਨੂੰ ਘੜੀਸਣਾ ਸ਼ੁਰੂ ਕੀਤਾ ਤਾਂ ਕੋਲੇ ਪੈਂਦੇ ਖੇਤ ਦੇ ਵਿੱਚੋਂ ਇੱਕ ਵਿਅਕਤੀ ਨੇ ਇਸ ਨੂੰ ਵੇਖਿਆ ਤੇ ਵੇਖ ਕੇ ਜਦੋਂ ਉਸ ਨੂੰ ਸ਼ੱਕ ਪਿਆ ਤਾਂ ਤੁਰੰਤ ਹੀ ਉਸਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਜਦੋਂ ਆ ਕੇ ਮੌਕੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ suitcase ਦੇ ਵਿੱਚ ਇੱਕ ਤਕਰੀਬਨ 20 ਕੁ ਸਾਲ ਦੀ ਲੜਕੀ ਦੀ ਲਾਸ਼ ਹੈ, ਜੋ ਉਸ ਨੂੰ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਲੜਕੀ ਦੀ ਤਕਰੀਬਨ 20 ਕੁ ਸਾਲ ਉਮਰ ਜਾਪਦੀ ਹੈ ਤੇ ਉਸ ਨੂੰ ਕਤਲ ਕਰਕੇ ਸੁੱਟਿਆ ਗਿਆ ਲੱਗਦਾ ਹੈ ਤੇ ਤਫਤੀਸ਼ ਪੁਲਿਸ ਵੱਲੋਂ ਜਾਰੀ ਹੈ ਤੇ ਇਸ ਦੇ ਲਈ ਫੋਰੈਂਸਿਕ ਟੀਮਾਂ ਵੀ ਮੌਕੇ ਤੇ ਬੁਲਾਈਆਂ ਗਈਆਂ ਨੇ ਤੇ ਡੌਗ ਸਕੁਐਡ ਵੀ ਮੌਕੇ ਤੇ ਬੁਲਾਈ ਗਈ ਹੈ ਤੇ ਪੁਲਿਸ ਵੱਲੋਂ ਹਰ ਪੱਖ ਤੋਂ ਬਾਰੀਕੀ ਦੇ ਨਾਲ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲਾ bathinda ਦੇ ਪਿੰਡ behman dewana ਦਾ ਹੈ, ਜਿੱਥੇ ਕਿ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਤੁਰੰਤ ਪੁਲਿਸ ਨੇ ਇਸ ਦੀ ਜਾਂਚ ਕੀਤੀ ਹੈ ਤੇ ਮੁੱਢਲੀ ਜਾਂਚ ਦੇ ਵਿੱਚ ਪੁਲਿਸ ਦੇ ਮੁਤਾਬਕ ਕਤਲ ਕੀਤਾ ਗਿਆ ਲੱਗਦਾ ਹੈ, ਲੇਕਿਨ ਪੁਲਿਸ ਦੀ ਜਾਂਚ ਦੇ ਵਿੱਚ ਹੀ ਇਹ ਸਾਫ਼ ਹੋ ਸਕੇਗਾ ਕਿ ਆਖਰ ਇਹ ਲਾਸ਼ ਕਿਸ ਕਾਰਨ ਕਰਕੇ ਇੱਥੇ suitcase ਦੇ ਵਿੱਚ ਬੰਦ ਕਰਕੇ ਸੁੱਟੀ ਗਈ ਹੈ। ਪੁਲਿਸ ਅਧਿਕਾਰੀਆਂ ਦੇ ਮੁਤਾਬਿਕ।
ਸਾਡੀ ਸਹਾਰਾ ਜਨ ਸੇਵਾ ਟੀਮ ਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ bathinda ਮਲੋਟ ਰੋਡ behman dewana ਪਿੰਡ ਇੱਕ ਆਊਟਲੈਟ ਤੋਂ ਅੱਗੇ ਇੱਕ ਡੈੱਡ ਬੋਡੀ ਪਈ ਆ। ਸਾਡੀ ਸਹਾਰਾ ਟੀਮ ਮੌਕੇ 'ਤੇ ਆ ਕੇ ਦੇਖਿਆ, ਬੈਗ ਦੇ ਵਿੱਚ ਡੈੱਡ ਬੋਡੀ ਸੀ। ਇੱਥੇ ਪੁਲਿਸ ਫੋਰਸ ਵੀ ਮੌਕੇ 'ਤੇ ਮੌਜੂਦ ਸੀ, ਐਸਐਸਪੀ ਮੈਡਮ, ਡੀਐਸਪੀ, ਐਸਐਚਓ, ਹਰੇਕ ਪੁਲਿਸ ਫੋਰਸ ਇੱਥੇ ਮੌਜੂਦ ਸੀਗੀ। ਬਾਕੀ ਮੌਕੇ 'ਤੇ ਆ ਕੇ ਦੇਖਿਆ ਗਿਆ, ਇਹ ਬੈਗ ਦੇ ਵਿੱਚ ਡੈੱਡ ਬੋਡੀ ਸੀਗੀ। ਇਹਨੂੰ ਹੁਣ ਖੋਲ੍ਹਿਆ ਤੇ ਲੜਕੀ ਡੈੱਡ ਬੋਡੀ ਆ ਤੇ ਇਹਦੇ ਉੱਪਰ ਕਾਕੂ ਦਾ ਟੈਟੂ ਵੀ ਲਿਖਿਆ ਹੋਇਆ। ਕਾਫੀ ਇਹ ਮਚਾ ਰੱਖੀ ਹੈ ਡੈੱਡ ਬੋਡੀ। ਬਾਕੀ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਊਗਾ ਜੀ।
ਇਹ ਸਾਨੂੰ ਜੀ ਤਕਰੀਬਨ 12 ਵਜੇ ਦੇ ਕਰੀਬ DCR ਤੋਂ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ suitcase ਦੇ ਵਿੱਚ ਅੱਧ ਜਲੀ ਲੜਕੀ ਦੀ ਕੋਈ ਡੈੱਡ ਬੋਡੀ ਪਈ ਹੈ। ਅਸੀਂ ਇੱਥੇ ਮੌਕੇ ਤੇ ਆ ਗਏ, ਅਸੀਂ ਫੋਰੈਂਸਿਕ ਟੀਮ ਬੁਲਾਈ ਹੈ, ਡੌਗ ਸਕੁਐਡ, ਫਿੰਗਰਪ੍ਰਿੰਟ, ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਇਹਦੀ। ਅਸੀਂ ਇਹਦਾ ਫੋਰੈਂਸਿਕ ਟੀਮ ਆ ਚੁੱਕੀ ਹੈ, ਇਹਦਾ ਪੂਰਾ ਮੁਆਇਨਾ ਕਰਕੇ ਸਾਰਾ ਕਰਕੇ ਅਸੀਂ ਦੇਖਦੇ ਹਾਂ ਕਿ ਕੋਈ ਲੱਗਦਾ ਜਿਵੇਂ ਕੋਈ ਸਿੱਟ ਕੇ ਗਿਆ ਹੁੰਦਾ ਹੈਗਾ, ਵੀ ਕੋਈ ਗੱਡੀ ਦੇ ਵਿੱਚੋਂ ਇਹਨੂੰ ਥਰੋ ਕਰਕੇ ਗਿਆ ਹੈਗਾ ਇੱਥੇ।
ਬੋਡੀ ਕਿੰਨੇ ਕਿੰਨੇ ਦਿਨ ਪੁਰਾਣੀ ਲੱਗ ਰਹੀ ਹੈ ਬੋਡੀ ਜੇ?
ਕੋਈ ਹੁਣ ਤੱਕ ਪਤਾ ਲੱਗਿਆ?
ਫਰੈਸ਼ ਲੱਗਦੀ, ਕੋਈ ਜ਼ਿਆਦਾ ਪੁਰਾਣੀ ਨਹੀਂ ਹੈ, ਕਿਉਂਕਿ ਕੋਈ ਸਮੈਲ ਨਹੀਂ ਆਉਂਦੀ, ਕੋਈ ਹੋਰ ਨਹੀਂ, ਜ਼ਿਆਦਾ ਪੁਰਾਣੀ ਬੋਡੀ ਨਹੀਂ ਹੈ।
ਹਾਂ, ਇਹ ਕਿਹੜੀ ਜਗ੍ਹਾ ਕਿਹੜੀ ਹੈ, ਜਗ੍ਹਾ ਕਿਹੜੀ ਹੈ?
ਇਹ behman dewana ਹੈ ਜੀ।
ਅੱਛਾ, ਲੜਕੀ ਦੀ ਉਮਰ ਕਿੰਨੀ ਕੁ ਲੱਗਦੀ ਹੈ ਦੇਖਣ ਤੇ?
ਅਪਰੋਕਸੀਮੇਟਲੀ 20 ਸਾਲ।
ਹਾਂ, ਮੈਰਿਡ।
ਅੱਛਾ, ਬਰਨਿੰਗ ਹੈ, ਪਹਿਲਾਂ ਸਾੜਿਆ ਗਿਆ ਕੁੜੀ ਨੂੰ, ਕੀ ਲੱਗ ਰਿਹਾ ਬਾਈ ਜੀ ਹੁਣ ਤੱਕ ਵੇਖਣ 'ਚ ਕੀ ਲੱਗ ਰਿਹਾ?
ਜਿਵੇਂ ਮਾਰ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਜਾਪਦੀ ਹੈ ਹਜੇ ਤੱਕ, ਬਾਕੀ ਫਿਰ ਸਾਹਮਣੇ ਆ ਜਾਣਗੇ ਤਾਂ ਹੈਗੇ ਇਸ ਨਿਸ਼ਾਨ, ਦੋ ਤਿੰਨ ਨਿਸ਼ਾਨ ਹੈਗੇ ਪਾਏ ਗਏ ਆ।
ਕੋਈ ਨਿਸ਼ਾਨ ਜਾਂ ਕੋਈ ਆਇਡੈਂਟੀ ਕੋਈ ਲੜਕੀ ਦਾ ਪਤਾ ਲੱਗਿਆ ਹੋਵੇ?
ਕੋਈ ਡਾਕੂਮੈਂਟ ਜਿਹੜੇ ਜ਼ਾਹਰਾ ਤੌਰ ਤੇ ਨਹੀਂ, ਡਾਕੂਮੈਂਟ ਕੋਈ ਨਹੀਂ ਮਿਲਿਆ ਜੀ। ਜ਼ਾਹਰਾ ਤੌਰ ਤੇ ਕੋਈ ਲੱਗਦਾ ਵੀ ਜਿਵੇਂ ਸੱਟ ਲੱਗੀ ਲੱਗਦੀ ਹੈ।
ਕੋਈ ਕਲੇਮ ਕੀਤਾ ਕਿਸੇ ਨੇ ਕਿ ਇਹਦੀ ਲੜਕੀ ਹੈ? ਕੋਈ ਆਇਆ ਇੱਥੇ ਹੁਣ ਫੈਮਿਲੀ ਦਾ?
ਨਹੀਂ ਜੀ। ਨਹੀਂ ਜੀ, ਨਹੀਂ।
ਅਸੀਂ ਇਨਫੋਰਮੇਸ਼ਨ ਪੁਲਿਸ ਨੂੰ ਕਿਵੇਂ ਮਿਲੀ ਸਰ?
ਡੀਸੀਆਰ ਤੋਂ, ਜਿੱਥੋਂ ਜਿਹੜੇ ਸਾਹਮਣੇ ਖੇਤ ਵਾਲੇ ਆ, ਉਹਨੇ ਮੁੰਡੇ ਨੇ ਟੈਚੀ ਦੇਖਿਆ, ਕੁੱਤੇ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨੇ ਫਿਰ ਕੁੱਤੇ ਭਜਾ ਕੇ ਡੀਸੀਆਰ ਤੇ ਫੋਨ ਕੀਤਾ। ਉੱਥੋਂ ਫਿਰ ਸਾਨੂੰ ਇਤਲਾਹ ਆ ਗਈ ਸੀ ਨਾਲ ਦੀ ਨਾਲ ਇੱਥੇ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।